ਸੋ ساری ਉਮਰ ਹੀ ਲਾਉਣੇ ਆ ਸੋ ਸਾਡਾ ਫਰਜ਼ ਆ ਅੱਜ ਸਾਡੇ ਭੈਣ ਭਰਾ ਜਦੋਂ ਇਹ ਮੁਸੀਬਤ ਦੇ ਵਿੱਚ ਹੜਾਂ ਕਰਕੇ ਲੋਕਾਂ ਦੇ ਘਰ ਟੁੱਟ ਗਏ ਸਾਡੇ ਤੋਂ ਨਹੀਂ ਦੇਖਿਆ ਗਿਆ ਸਾਡੇ ਤੋਂ ਨਹੀਂ ਜਰਿਆ ਗਿਆ ਜਿੰਨਾ ਟਾਈਮ ਵੀ ਆ ਜਿਹੜੇ ਨਿੱਕੇ ਜ਼ਿੰਮੇਦਾਰ ਆ ਉਸ ਤੋਂ ਬਾਅਦ ਵੀ ਜਿਨ੍ਹਾਂ ਨੂੰ ਟਰੈਕਟਰ ਚਾਹੀਦਾ ਹੋਊਗਾ ਠੀਕ ਆ ਉਹ ਸਾਡੇ ਵੱਲੋਂ ਮੰਨ ਲਓ ਉਹਨਾਂ ਕੋਲ ਪਹੁੰਚ ਕੇ ਤੇ ਮੰਨ ਲਓ ਦੋ ਤਿੰਨ ਦਿਨਾਂ ਲਈ ਜਿਵੇਂ ਜਿਵੇਂ ਵੀ ਤੇ ਗਲੋਬਲ ਵਾਲੇ ਆਪਣੇ ਸੰਕਟ ਦੇ ਨਾਲ ਖੜਨਗੇ ਕਿਉਂਕਿ ਅਗਲਿਆਂ ਦਾ ਦੁੱਖ ਆ ਪਰ ਆਪਾਂ ਐਜ਼ੋ ਆਪਦੀ ਪੰਜਾਬੀਅਤ ਦੇ ਨਾਤੇ ਵੀ ਆਪਾਂ ਅਗਲੇ ਦਾ ਦੁੱਖ ਵੰਡਾ ਸਕਦੇ ਆ ਵੰਡਾ ਕਿਵੇਂ ਸਕਦੇ ਆ ਜਦੋਂ ਆਪਾਂ ਆਪਦੇ ਭਰਾਵਾਂ ਦੀ ਉੱਥੇ ਜਾ ਕੇ ਗਰਾਊਂਡ ਲੈਵਲ ਤੇ ਪਹੁੰਚ ਕੇ ਮਦਦ ਕਰਾਂਗੇ ਪਰ ਅਸੀਂ ਸੇਵਾ ਆਹ ਤਰੀਕੇ ਨਾਲ ਕਰ ਰਹੇ ਆਂ ਵੀ ਪਤਾ ਲੱਗੇ ਕਿਉਂਕਿ ਮੈਨੂੰ ਵੇਖ ਕੇ ਜਿਹੜਾ ਵੀ ਆਪਦੇ ਘਰੇ ਬੈਠਾ ਉਹਨੂੰ ਉਹਨੂੰ ਪਤਾ ਲੱਗੇ ਯਾਰ ਅਸੀਂ ਘਰੇ ਬੈਠੇ ਆਂ ਵੀ ਵੀ ਮਨਕੀਰਤਾਂ ਆਲਖੋਣੀ ਗਰਾਊਂਡ ਚ ਆ ਕੇ ਮਿਹਨਤ ਕਰ ਸਕਦੇ ਆ ਸਾਨੂੰ ਕੀ ਹੋਇਆ ਹੁਣ ਆਪਾਂ ਆਪਾਂ ਦਾ ਘਰੇ ਆਪਦੇ ਬੈੱਡਾਂ ਤੇ ਸੌ ਜਾਣਾ ਹੈ ਨਾ ਜਿਹੜੇ ਜਿਹੜੇ ਘਰ ਆ ਉੱਥੇ ਯਾਰ ਸੌਣ ਨੂੰ ਵਿਚਾਰਿਆਂ ਦੇ ਇੰਨਾ ਨਾ ਪਾਣੀ ਉਹ ਕਿੱਥੇ ਸੌਣਗੇ ਕੰਮ ਕਰ ਵੀ ਕਰੀ ਚੱਲੋ ਪਰ 10 ਦਿਨਾਂ ਚ ਜੇ ਇੱਕ ਢੇੜਾ ਦੋ ਢੇੜੇ ਲੱਗਦੇ ਆ ਸੋ ਜਰੂਰ ਲਾਓ ਤੇ ਆਪਣੇ ਪੰਜਾਬ ਨਾਲ ਆਪਣੇ ਪੰਜਾਬੀਰਾਂ ਨਾਲ ਖੜਨਾ ਸਾਡਾ ਫਰਜ਼ ਆ ਮੈਂ ਪਹਿਲਾਂ ਵੀ ਕਹਿੰਦਾ ਸੀ ਸਾਡੀ ਮਾਂ ਆਪਣੀ ਮਾਂ ਨੂੰ ਅਸੀਂ ਮਾਂ ਨਹੀਂ ਕਹਿਣਾ ਫਿਰ ਕਿਸੇ ਦੀ ਕੀ ਲੱਗਦੀ ਹੈ ਹੈਨਾ ਭਾਈ ਅੱਜ ਫਿਰ ਵਾਹਿਗੁਰੂ ਤੋਂ ਆਸਰਾ ਲੈਣ ਲਈ ਤੁਸੀਂ ਪਹੁੰਚਿਓ ਤੇ ਲੋਕਾਂ ਦੇ ਵਿੱਚ ਫਿਰ ਇੱਕ ਹੀ ਉਮੀਦ ਜਿਹੜੀ ਕਿ ਜੂਰ ਜਾਗੇਗੀ ਭੋਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜਿਵੇਂ ਕਿ ਮੇਰੀ ਟੀਮ ਮੇਰੇ ਨਾਲ ਆ ਜੀ ਜੀ ਮੇਰਾ ਵੱਡਾ ਭਰਾ ਸਿਮਰਨ ਹੁੰਦਲ ਰੂਪਾ ਸੁਹਾਣਾ ਜੀ ਤੇ ਅਸੀਂ ਜਿਵੇਂ ਹੜਾਂ ਦੇ ਵਿੱਚ ਸਾਡਾ ਫਰਜ ਬਣਦਾ ਸੀ ਠੀਕ ਆ ਆਪਦੇ ਜੀ ਸਾ ਕੱਲਾ ਸਾਡਾ ਨਹੀਂ ਹਰ ਪੰਜਾਬ ਦੇ ਬੱਚੇ ਦਾ ਫਰਜ ਬਣਦਾ ਸੋ ਮੈਂ ਮੇਰੀ ਟੀਮ ਲੈ ਕੇ ਮੇਰਾ ਭਰਾ ਰੂਪਾ ਸਿਮਰਨ ਸਾਰੇ ਖਾਲਸਾ ਜੀ ਹੋਣੀ ਸਾਰੇ ਪਹੁੰਚੇ ਆ ਜੀ ਤੇ ਅਸੀਂ ਆਪਦੀ ਸੇਵਾ ਰੈਗੂਲਰਲੀ ਕਰ ਰਹੇ ਆ ਤੇ ਅਸੀਂ 10 ਟਰੈਕਟਰ ਪਿਛਲੀ ਵਾਰੀ ਲੈ ਕੇ ਗਏ ਸੀ ਤੇ 10 ਟਰੈਕਟਰ ਤੇ ਪਿੰਡੋਂ ਪਿੰਡੀ ਜਾ ਕੇ ਜੀ ਸੇਵਾ ਕਰਕੇ ਆਵਾਂਗੇ ਬਾਕੀ ਰੂਪੇ ਨੇ ਰੂਪਾ ਪਹਿਲਾਂ ਇੱਕ ਰੀਸ ਏਰੀਏ ਚ ਜਾ ਕੇ ਵੇਖ ਕੇ ਆਏ ਰੂਪਾਂ ਕਹਿੰਦਾ ਵੀ ਬਹੁਤ ਜ਼ਿਆਦਾ ਨੁਕਸਾਨ ਆ ਜਿਹਦੇ ਵਿੱਚ ਕੀ ਕਿਹੜਾ ਏਰੀਆ ਬਾਈ ਮੁੱਖ ਜਿਹੜਾ ਫਰੋਜ਼ਪੁਰ ਏਰੀਆ ਫਰੋਜ਼ਪੁਰ ਏਰੀਆ 메ਨ ਦੇਖ ਕੇ ਆਏ ਤੇ ਬਾਕੀ ਤੇ ਜੋ ਅਸੀਂ ਪਿਛਲੀ ਵਾਰੀ ਜੋ ਸੇਵਾ ਕੀਤੀ ਸੀ ਸੋ ਘਰ ਘਰ ਪਹੁੰਚ ਕੇ ਸੇਵਾ ਕਰਾਂਗੇ ਜੀ ਠੀਕ ਆ ਤੇ ਬਾਕੀ ਟਰੈਕਟਰਾਂ ਦੀ ਸੇਵਾ ਅਸੀਂ ਆਪਣੇ ਬਾਬਾ ਜੀ ਬਸ ਸਤਨਾਮ ਬਾਬਾ ਸਤਨਾਮ ਸਿੰਘ ਜੀ ਜੋ ਪਿਛਲੀ ਵਾਰੀ ਅਸੀਂ ਗਏ ਸੀ ਗੁਰੂ ਕੇ ਬਾਗ ਜਿੱਥੇ ਪੋਲ ਪੋਲ ਵਾਲਾ ਹੋਇਆ ਸੀ ਜਦੋਂ ਉੱਥੇ ਬੰਨ ਵਾਲਾ ਹਨਾ 6 ਲੱਖ ਦੀ ਸੇਵਾ ਜਦੋਂ ਆਪਾਂ ਕਰਕੇ ਆਏ ਆ ਉਦੋਂ ਬਾਬਿਆਂ ਨੂੰ ਅਸੀਂ ਕਿਹਾ ਕਿ ਆਈ ਸੀ ਵੀ 10 ਲੱਖ ਆਪਣੇ 10 ਟਰੈਕਟਰ 10 ਟਰੈਕਟਰ ਦੀ ਅਸੀਂ ਲੈ ਕੇ ਆਵਾਂਗੇ ਅਗਲੀ ਵਾਰੀ ਤੇ ਵਿੱਚੋਂ ਜੇ ਮੇਰਾ ਸ਼ੋਅ ਸੀ ਆਪਣਾ ਲਖਨਊ ਯੂਪੀ ਦੇ ਵਿੱਚ ਤੇ ਮੇਰੇ ਦੋ ਦੋ ਸ਼ੋਅ ਇਕੱਠੇ ਆ ਗਏ ਸੀ ਮੈਨੂੰ ਯੂਪੀ ਦੇਣ ਥੋੜੇ ਜਿਆਦੇ ਲੱਗੇ ਤੇ ਹੁਣ ਅਸੀਂ ਪਹੁੰਚੇ ਆ ਹੁਣ ਕੱਲ ਸਾਰੀ ਸਾਹ ਸੰਗਤ ਅਸੀਂ ਆਪਾਂ ਫਿਰੋਜ਼ਪੁਰ ਪਹੁੰਚ ਰਹੇ ਆ ਤੇ ਤੁਹਾਡੇ ਪੋਸਟਾਂ ਵੀ ਲੋਕ ਲਗਾਤਾਰ ਦੇਖ ਰਹੇ ਤੁਸੀਂ ਕਹਿੰਦੇ ਹੋ ਕਿ ਮੈਨੂੰ ਫਿਲਮਾਂ ਕਰਾਓ ਮੇਰੇ ਕੋਲ ਸਟੇਜਾਂ ਲਵਾਓ ਵਿਆਹ ਵਾਲੀ ਹੋਣੇ ਬੁਕਿੰਗ ਕਰਾਓ ਪਰ ਮੈਂ ਜਿਹੜਾ ਸਮਰਪਿਤ ਹੈਗਾ ਉਹ ਹੜਪਿਰਤਾਂ ਲਈ ਹੈਗਾ ਵੀ ਸ਼ੋ ਵੀਰੇ ਸਾਰੀ ਉਮਰ ਹੀ ਲਾਏ ਆ ਸਾਰਾ ਸਾਰੀ ਉਮਰ ਕਮਾਈ ਕੀਤੀ ਹੈ ਕਮਾਈ ਚੋਂ ਹੀ ਇਹ ਪੈਸਾ ਲੈ ਕੇ ਲੋਕਾਂ ਕੋਲ ਪਹੁੰਚੇ ਆ ਨਾ ਲੋਕਾਂ ਦੀ ਮਦਦ ਲਈ ਪਹੁੰਚੇ ਆ ਸ਼ੋ ਸਾਰੀ ਉਮਰ ਹੀ ਲਾਉਣੇ ਆ ਸੋ ਸਾਡਾ ਫਰਜ਼ ਆ ਅੱਜ ਸਾਡੇ ਭੈਣ ਭਰਾ ਜਦੋਂ ਇਹ ਮੁਸੀਬਤ ਦੇ ਵਿੱਚ ਹੜਾਂ ਕਰਕੇ ਲੋਕਾਂ ਦੇ ਘਰ ਟੁੱਟ ਗਏ ਸਾਡੇ ਤੋਂ ਨਹੀਂ ਵੇਖਿਆ ਗਿਆ ਸਾਡੇ ਤੋਂ ਨਹੀਂ ਜਰਿਆ ਗਿਆ ਠੀਕ ਆ ਸੋ ਅਸੀਂ ਜੋ ਵਾਹਿਗੁਰੂ ਨੇ ਠੀਕ ਆ ਆਪਦੇ ਆਪਦੀ ਹੈਸੀਅਤ ਦੇ ਹਿਸਾਬ ਨਾਲ ਅਸੀਂ ਠੀਕ ਆ ਲੋਕਾਂ ਦੀ ਸੇਵਾ ਕਰ ਰਹੇ ਆ ਆਪਦੇ ਪੰਜਾਬ ਦੇ ਬੱਚੇ ਆ ਪੰਜਾਬ ਲਈ ਖੜ੍ਹ ਰਹੇ ਆ ਤੇ ਟਰੈਕਟਰਾਂ ਦੀ ਸੇਵਾ ਜਿਹੜੀ ਕੀ ਅਸੀਂ ਉਹ ਟਾਈਮਾਂ 'ਚ ਉਦੋਂ ਜਦ ਦਿਨ ਅਸੀਂ ਗਏ ਸੀ ਸਭ ਤੋਂ ਪਹਿਲੀ ਵਾਰੀ ਟਰੈਕਟਰ ਦੀ ਸੇਵਾ ਠੀਕ ਆ ਉਹ ਅਸੀਂ ਐਤਕੀ ਸਾਡਾ ਦੂਜਾ ਗੇੜਾ ਤੇ 10 ਟਰੈਕਟਰ ਹੋਗੇ 10 ਐਤਕੀ ਹੋ ਜਾਣਗੇ 20 ਟਰੈਕਟਰਾਂ ਨਾਲ ਤੇ ਅਸੀਂ ਪਹੁੰਚ ਰਹੇ ਹਾਂ ਜੀ ਇਹ 80 ਦੇ ਟਰੈਕਟਰ ਨੇ ਇਹ ਟਰੈਕਟਰ ਨੇ ਇਹ ਆਪਣਾ ਸੰਤਾਂ ਕੋਲ ਨੇ ਸੰਤਾਂ ਨੂੰ ਜਿਹੜੇ ਕਾਰਸੇ ਵਾਲੇ ਬਾਬੇ ਆ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ ਹੁਣ ਅਸੀਂ ਜਿੰਨੇ ਟਰੈਕਟਰ ਆ ਜਿਵੇਂ ਪਹਿਲਾਂ ਅਸੀਂ ਇੱਕ ਸੰਸਥਾ ਨੂੰ ਦਿੱਤੇ ਆ ਠੀਕ ਆ ਆਪਣਾ ਗਲੋਬਲ ਸਿੱਖ ਵਾਲੇ ਅਸੀਂ ਗਲੋਬਲ ਸਿੱਖ ਨੂੰ ਅਸੀਂ ਜਿਹੜਾ ਗਲੋਬਲ ਸਿੱਖ ਤੇ ਮੁੰਡਾ ਕੰਮ ਕਰਦਾ ਉਹ ਮੁੰਡਾ ਬਹੁਤ ਵਧੀਆ ਮੁੰਡਾ ਹੈ ਕਿਉਂਕਿ ਉਹ ਸਾਡਾ ਭਰਾ ਆ ਉਹਨਾਂ ਨਾਲ ਵਧੀਆ ਨਾਲ ਸਾਡਾ ਪਿਆਰ ਬਣਿਆ ਜਦੋਂ ਅਸੀਂ ਕਿਸਾਨ ਕਿਸਾਨੀ ਅੰਦੋਲਨ ਦੇ ਵਿੱਚ ਉਹ ਸਿੱਖ ਖਾਲਸਾ ਢ ਨਾਲ ਸੀ ਤੇ ਸੋ ਅਸੀਂ ਜਿਹੜੇ 10 ਟਰੈਕਟਰ ਉਹਨਾਂ ਨੂੰ ਦਿੱਤੇ ਆ ਉਹ ਟਰੈਕਟਰ ਆਪਣਾ ਲਾਈਫ ਟਾਈਮ ਲਈ ਉਹ ਜਦੋਂ ਤਾਂ ਇਹ ਹੜੜ ਵਾਲਾ ਚੀਜ਼ ਠੀਕ ਹੋ ਗਈ ਠੀਕ ਆ ਹੜ ਤੱਕ 2 ਸਾਲ ਤਾਂ ਇਹ ਲੋਕਾਂ ਚ ਹੀ ਆ ਉਦੋਂ ਬਾਅਦ ਵੀ ਕਿਉਂਕਿ ਟਰੈਕਟਰ ਦੀ ਉਮਰ ਕਿੰਨੀ ਆ ਲਾਈਫ 20 ਸਾਲਾ ਲੋ ਜਿੰਨਾ ਟਾਈਮ ਵੀ ਆ ਜਿਹੜੇ ਨਿੱਕੇ ਜ਼ਿਮੀਦਾਰ ਆ ਉਦੋਂ ਬਾਅਦ ਵੀ ਜਿਨ੍ਹਾਂ ਨੂੰ ਟਰੈਕਟਰ ਚਾਹੀਦਾ ਹੋਊਗਾ ਠੀਕ ਆ ਉਹ ਸਾਡੇ ਵੱਲੋਂ ਮੰਨ ਲਓ ਉਹਨਾਂ ਕੋਲ ਪਹੁੰਚ ਕੇ ਤੇ ਮੰਨ ਲਓ 2-3 ਦਿਨਾਂ ਲਈ ਜਿਵੇਂ ਜਿਵੇਂ ਵੀ ਤੇ ਗਲੋਬਲ ਵਾਲੇ ਆਪਣੇ ਸੰਘਤ ਦੇ ਨਾਲ ਖੜਨਗੇ ਤੇ ਬਾਕੀ ਹੁਣ ਅਸੀਂ ਟਰੈਕਟਰ ਕਿਉਂਕਿ ਅਸੀਂ ਵੀ ਬੱਚੇ ਆਂ ਚੀਜ਼ਾਂ ਸਾਨੂੰ ਵੀ ਕਿ ਜਿਆਦੀ ਨੌਲੇਜ ਨਹੀਂ ਹੈਗੀ ਕੋਈ ਕਹਿੰਦਾ ਵੀ ਪਿੰਡਾਂ ਚ ਜਾ ਕੇ ਵੰਡੋ ਕੋਈ ਕਹਿੰਦਾ ਕੁਛ ਤੇ ਅਸੀਂ ਆਪਦੇ ਸਾਨੂੰ ਵੀ ਆ ਚੀਜ਼ ਦੀ ਕੋਈ ਜਿਆਦੀ ਨੌਲੇਜ ਨਹੀਂ ਹੈਗੀ ਫਿਰ ਅਸੀਂ ਰੂਪੇ ਹੋਣਾ ਨੇ ਆਪਣੇ ਹੰਦਲ ਵੱਡੇ ਭਰਾ ਅਸੀਂ ਆ ਚੀਜ਼ ਕੀਤੀ ਆ ਵੀ ਜਿਹੜੇ ਆਪਣੇ ਕਾਰਸੇਵ ਵਾਲੇ ਬਾਬੇ ਆ ਉਹ ਗਰਾਉਂਡ ਲੈਵਲ ਲੈਵਲ ਤੇ ਗਰਾਉਂਡ ਲੈਵਲ ਤੇ ਮਿਹਨਤਾਂ ਕਰ ਰਹੇ ਆ ਕਿਉਂਕਿ ਪੋਲ ਟੁੱਟੇ ਆ ਇੰਨੀ ਸੰਗਤ ਉਹ ਸੇਵਾ ਚ ਲੱਗੀ ਆ ਸੋ ਅਸੀਂ ਆ ਫੈਸਲਾ ਕੀਤਾ ਵੀ ਆਪਣੇ ਕਾਰਸ਼ੇ ਵਾਲੇ ਬਾਬਿਆਂ ਨੂੰ ਟਰੈਕਟਰ ਦੀ ਸੇਵਾ ਕੀਤੀ ਜਾਵੇ ਜਿਹਦੇ ਨਾਲ ਕੀ ਰੇਤ ਜਮੀਨਾਂ ਚੋਂ ਰੇਤ ਕੱਢਣ ਦਾ ਕੰਮ ਆਊਗੀ ਠੀਕ ਆ ਜਮੀਨਾਂ ਚੋਂ ਰੇਤ ਕੱਢਣ ਦੇ ਕੰਮ ਆਊਗੀ ਉਸ ਤੋਂ ਬਾਅਦ ਜਦੋਂ ਜ਼ਿਮੀਂਦਾਰਾਂ ਦੀ ਇਹ ਜ਼ਮੀਨ ਦਾ ਟਾਈਮ ਆਊਗਾ ਵੀ ਵੋਣ ਦਾ ਠੀਕ ਆ ਕਾਰਸ਼ੇ ਵਾਲੇ ਬਾਬਿਆਂ ਤੋਂ ਐਨੀ ਟਾਈਮ ਤੁਸੀਂ ਠੀਕ ਹੈ ਜਿਹੜੇ ਸਾਡੇ ਦਿੱਤੀ ਸਾਡੇ ਵੀਡੀਓ ਵੀ ਆ ਰਹੀਆਂ ਨੇ ਕਹਿੰਦੇ ਨੇ ਵੀ ਜਿਹੜਾ ਰੇਤਾ ਹੈਗਾ 7-7 ਫੁੱਟ ਰੇਤ ਹੈਗੀ ਹੈ ਵਿੱਚ ਮਿੱਟੀ ਮਿਕਸ ਹੋਈ ਪਈ ਹੈ ਤੇ ਉਹ ਲੋਕ ਵਿਚਾਰੇ ਹੁਣ ਮੋਟਰਾਂ ਦੇ ਟਿਊਬਲ ਡੁੱਬੇ ਪਏ ਨੇ ਖਤਮ ਹੋਇਆ ਪਿਆ ਸਿਸਟਮ ਦੇਖੋ ਦੇਖੋ ਬਹੁਤ ਬੜਾ ਪੇਸ਼ਾਹ ਚੱਲ ਗਿਆ ਕੰਮ ਕਿਉਂਕਿ ਫਸਲਾਂ ਬਿੱਲਾ ਦਾ 2-2 ਫਸਲਾਂ 3-3 4-4 ਫਸਲਾਂ ਖਰਾਬ ਹੋਈਆਂ ਠੀਕ ਹੈ ਜਿਸ ਤਣ ਲੱਗੇ ਜਾਣੇ ਸੋਈ ਹਨਾ ਹੁਣ ਆਪਾਂ ਵੀ ਕਿਉਂਕਿ ਅਗਲੇ ਦਾ ਦੁੱਖ ਆ ਪਰ ਆਪਾਂ ਐਜ਼ ਆਪਦੇ ਪੰਜਾਬੀਅਤ ਦੇ ਨਾਤੇ ਵੀ ਆਪਾਂ ਅਗਲੇ ਦਾ ਦੁੱਖ ਵੰਡਾ ਸਕਦੇ ਆ ਵੰਡਾ ਕਿਵੇਂ ਸਕਦੇ ਆ ਜਦੋਂ ਆਪਾਂ ਆਪਦੇ ਭਰਾਵਾਂ ਦੀ ਉੱਥੇ ਜਾ ਕੇ ਗਰਾਊਂਡ ਲੈਵਲ ਤੇ ਪਹੁੰਚ ਕੇ ਮਦਦ ਕਰਾਂਗੇ ਜਿਵੇਂ ਕਿ ਸਾਡੀ ਸਾਰੀ ਇੰਡਸਟਰੀ ਬਹੁਤ ਮਦਦ ਕਰ ਰਹੀ ਆ ਠੀਕ ਆ ਜਿੰਨੀ ਹੋ ਰਹੀ ਆ ਉਨੀ ਮਦਦ ਕਰ ਰਹੀ ਆ ਸੋ ਮੈਂ ਵੀ ਸੇਵਾ ਕਹਿੰਦੇ ਆ ਵੀ ਸੇਵਾ ਇੱਕ ਹੱਥ ਨਾਲ ਕਰੋ ਤੇ ਦੂਜੇ ਨੂੰ ਪਤਾ ਨਾ ਲੱਗੇ ਪਰ ਅਸੀਂ ਸੇਵਾ ਆ ਤਰੀਕੇ ਨਾਲ ਕਰ ਰਹੇ ਆ ਵੀ ਪਤਾ ਲੱਗੇ ਕਿਉਂਕਿ ਮੈਨੂੰ ਵੇਖ ਕੇ ਜਿਹੜਾ ਵੀ ਆਪਦੇ ਘਰੇ ਬੈਠਾ ਉਹਨੂੰ ਉਹਨੂੰ ਪਤਾ ਲੱਗੇ ਯਾਰ ਅਸੀਂ ਘਰੇ ਬੈਠੇ ਆ ਵੀ ਵੀ ਮਨਕੀਰਤਾਂ ਨਾਲ ਆਲਖੋਣੀ ਗਰਾਊਂਡ ਜਾ ਕੇ ਮਿਹਨਤ ਕਰ ਸਕਦੇ ਆ ਸਾਨੂੰ ਕੀ ਹੋਇਆ ਕਿਉਂਕਿ ਅਸੀਂ ਬਹੁਤ ਜ਼ਿਆਦਾ ਥ੍ਰੈਟਾਂ ਚੋਂ ਗੁਜ਼ਰ ਰਹੇ ਆ ਇੱਕ ਆਰਟਿਸਟ ਹੋਣ ਦੇ ਨਾਤੇ ਵੀ ਖੁੱਲੇ ਆਮ ਨਹੀਂ ਤੁਰ ਸਕਦੇ ਠੀਕ ਆ ਜੇ ਅਸੀਂ ਗਰਾਊਂਡ ਲੈਵਲ ਤੇ ਆ ਕੇ ਆਪਦੇ ਪੰਜਾਬ ਲਈ ਖੜ੍ਹ ਸਕਦੇ ਆ ਤੇ ਸਾਰਿਆਂ ਦਾ ਫਰਜ਼ ਆ ਖੜਨਾ ਸੋ ਅਸੀਂ ਵਾਤੋ ਵਾਤ ਵੀਡੀਓ ਪੋਸਟ ਕਰ ਰਹੇ ਆ ਚੀਜ਼ਾਂ ਕਰ ਰਹੇ ਆ ਵੀ ਇਹਨੂੰ ਵੇਖ ਕੇ ਜਿੰਨੇ ਵੀ ਸਾਡੇ ਨੌਜਵਾਨ ਬਾਹਰਲੇ ਦੇਸ਼ਾਂ ਚ ਨੇ ਉਹ ਹੋਣ ਦਿੱਲੀ ਦੇ ਬਹੁਤ ਵੱਡੇ ਆਪਣੇ ਬਿਜ਼ਨਸਮੈਨ ਨੇ ਠੀਕ ਆ ਤੇ ਜਿੰਨੇ ਆਪਣੇ ਪੰਜਾਬੀ ਭਾਈਚਾਰੇ ਵਾਲੇ ਆ ਸਾਰੇ ਗਰਾਊਂਡ ਲੈਵਲ ਤੇ ਆ ਕੇ ਆਪਣੇ ਲੋਕਾਂ ਦੇ ਨਾਲ ਖੜਨ ਅਸੀਂ ਦੇਖ ਰਹੇ ਤੁਸੀਂ ਮਾਤਾ ਨਾਲ ਆ ਜਾਏ ਤੁਸੀਂ ਭਾਬੋ ਵੀ ਹੋਰੇ ਜਰ ਮੱਥਾ ਟੇਕਿਆ ਅਸੀਂ ਦੇਖਿਆ ਵੀ ਉਹ ਜਿਹੜਾ ਸਮਾਂ ਜਿਹੜਾ ਤੁਸੀਂ ਦੇਖਿਆ ਸ਼ਾਇਦ ਉਹ ਚੀਜ਼ ਤੁਸੀਂ ਜੈਨ ਚ ਉੱਧੇ ਘੁੰਮ ਰਹੀ ਹੋਣੀ ਜਦੋਂ ਬੰਦਾ ਸੌਂਦਾ ਰਾਤ ਨੂੰ ਸੁਪਨੇ ਵੀ ਉਹ ਚੀਜ਼ ਜਾਂਦੇ ਜਿਹੜੀਆਂ ਮਾਤਾ ਤੁਹਾਡੇ ਨਾਲ ਜਫੀਆਂ ਪਾ ਪਾ ਕੇ ਤੁਹਾਨੂੰ ਪੁੱਤ ਕਹਿ ਰਹੀਆਂ ਸੀ ਕੋਈ ਕਹਿ ਰਹੀ ਸੀ ਸਾਡੇ ਵਾਸਤੇ ਤੂੰ ਹੀ ਰੱਬ ਹੈਗਾ ਨਹੀਂ ਵੀਰੇ ਇਹ ਗੱਲ ਗੱਲ ਲੈਣੀ ਹੈ ਨਾ ਹੁਣ ਆਪਾਂ ਆਪਾਂ ਦੇ ਘਰੇ ਆਪਦੇ ਬੈੱਡਾਂ 'ਤੇ ਸੌ ਜਾਣਾ ਹੈ ਨਾ ਜਿਹੜੇ ਜਿਹੜੇ ਘਰ ਆ ਉੱਥੇ ਯਾਰ ਸੌਣ ਨੂੰ ਵਿਚਾਰਿਆਂ ਦੇ ਇੰਨਾ ਨਾ ਪਾਣੀ ਉਹ ਕਿੱਥੇ ਸੌਣਗੇ ਠੀਕ ਆ ਇੰਨਾ ਇੰਨਾ ਉੱਥੇ ਇਨਫੈਕਸ਼ਨ ਫੈਲਣਾ ਠੀਕ ਆ ਹੁੰਦਲ ਸਾਹਿਬ ਜੀ ਜੀ ਆਜੋ ਆਜ ਨਾਲ ਲੂਪੇ ਠੀਕ ਆ ਸੋ ਸੋ ਇੰਨਾ ਹਾਂਜੀ ਹਾ ਲੋ ਹਾ ਲੋ ਹਾ ਲੋ ਹਾਂਜੀ ਮੈਂ ਮੈਂ ਦੋ ਮੈਂ ਨਾ ਦੋ ਮਿੰਟ ਮੈਂ ਗੁਰਦੁਆਰੇ ਗੁਰਦੁਆਰੇ ਹੁਣੇ ਨਿਕਲਿਆ ਮੈਂ 1 ਮਿੰਟ ਚ ਬਸ ਗੱਡੀ ਬੱਠੀ ਠੀਕ ਆ ਠੀਕ ਆ ਠੀਕ ਆ ਪਾਜੀ ਨੂੰ ਕਿਹਾ ਮੈਂ ਨਾ ਗੁਰੂ ਘਰਾਂ ਬਾ ਮੈਂ ਨਿਕਲ ਪਿਆ ਠੀਕ ਆ ਇੱਕ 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 1 ਮਿੰਟ ਚ ਨੋਟਾ ਤੇ ਬੈਗ ਬਾਈ ਭਰ ਲੈ ਫਿਰ ਤੁਹਾਡੇ ਲੋਕ ਜਿਹੜੇ ਕਹਿੰਦੇ ਜਿਨ੍ਹਾਂ ਦੇ ਘਰ ਟੈਗ ਸਾਰਾ ਕੁਝ ਚਲੋ ਨੋਟਸ ਤਾਂ ਮੇਰ ਦਾਤੇ ਦੀ ਵੀ ਆਪ ਕੋਈ ਜੇ ਤੁਸੀਂ ਮਾਫ ਦੇ ਕੇ ਸਿੰਘ ਸ਼ੀਦਾ ਦੇ ਆਪਦੇ ਲੋਕਾਂ ਆਹ ਆਦੇ ਲੋਕ ਆਪਦੇ ਲੋਕਾਂ ਦੇ ਪਿਆਰ ਨਾਲ ਕਮਾਇਆ ਤੇ ਜੀ ਮੇਰੇ ਚਪਲਾ ਕਿੱਥੇ ਸ਼ੂ ਸ਼ੂ ਕਿਸੇ ਨੂੰ ਆਪਦੇ ਲੋਕਾਂ ਦੇ ਪਿਆਰ ਨਾਲ ਕਮਾਇਆ ਠੀਕ ਆ ਆਪਦੇ ਲੋਕਾਂ ਦੇ ਲਾਉਣਾ ਤੇ ਕੋਈ ਪਰਵਾਹ ਨਹੀਂ ਸਾਰੀ ਉਮਰ ਆ ਜੀ ਜੀ ਸਾਰੀ ਉਮਰ ਆ ਪੈਸਾ ਕਮਾਉਣ ਨੂੰ ਬਥੇਰਾ ਕਮਾ ਲਾਂਗੇ ਪਰ ਅੱਜ ਆਪਦੇ ਭਰਾਵਾਂ ਨਾਲ ਆਪਦੇ ਪੰਜਾਬ ਨਾਲ ਖੜੀਏ ਕਿਹਨੇ ਡਾਕਟਰ ਹੈਗੇ ਇੱਕ ਮਾਰ ਇੱਕ ਵਾਰ ਥੋੜੀ ਜਿਹੀ ਟੈਕਟਰ ਨਾਲ ਰੁਪਏ ਬਾਈ ਰੁਪਏ ਬਾਈ ਕੀ ਕਰਨਾ ਚਾਹੁੰਦੇ ਹੋ ਬਾਈ ਦੇ ਬਸ ਬਾਈ ਦੱਸ ਰਹੇ ਹਾਂ ਬਾਈ ਇੱਕ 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 ਮਿੰਟ हां बुत कराने ਆਏ ਇੱਕ ਫਿਰੇ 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 ਕਿੰਨੇ ਬਾਈ ਟਰੈਕਟਰ ਹੁਣ ਫਰੋਈਪੁਰ ਨੂੰ ਵੱਲ ਮੂਵ ਕਰਨੇ ਜੀ ਹਾਂਜੀ ਹਾਂਜੀ 10 ਟਰੈਕਟਰਾਂ ਦੀ ਸੇਵਾ ਜੀ ਜੀ ਠੀਕ ਆ ਸੋ ਇਸ ਸਮੇ ਬਾਈ ਮਨਕੀਰਤ ਪਹੁੰਚੇ ਦੇਖੋ 10 ਟਰੈਕਟਰਾਂ ਜਿਹੜੀ ਸੇਵਾ ਬਾਈ ਨੇ ਕਿਹਾ ਸੀ ਤਾਂ ਇਸ ਸਮੇ ਜਿਹੜੀ ਇਹ 10 ਟਰੈਕਟਰ ਹੈ ਇੱਕ ਵਾਰ ਸਾਈਡ ਤੋਂ ਅਸੀਂ ਜੂਰ ਦਿਖਾ ਦਿੰਦੇ ਆ ਬਾਈ ਦੋ ਦੋ ਟਰੱਕ ਜਿਹੜੇ ਇਸ ਸਮੇ ਕਹਿਣਾ ਪਰਮੇਸ਼ ਨੂੰ ਕਹਾਂਗੇ ਸਾਈਡ ਤੇ ਇੱਕ ਤਸਵੀਰ ਜ਼ਰੂਰ ਬਾਈ ਹੋਰੀ ਜਿਹੜੇ ਫ੍ਰੀ ਟਰੈਕਟਰ ਹੈਗੇ ਨੇ ਬਾਈ ਮਨਕੀਰ ਤੌਲਕ ਜਿਹੜੀ ਟੀਮ ਜਿਹੜੀ ਪੂਰਾ ਉੱਤੇ ਲਿਖਿਆ ਹੋਇਆ ਤਾਂ ਇਹ ਝੋਟੇ ਜਿਹੜੇ ਸਮੇ ਜਿਹੜੇ ਕਿਸਾਨ ਦੇ ਨਾਲ ਖੜਨਗੇ ਬਾਈ ਤਨੂੰ ਝੋਟਾ ਕਹਿੰਦੇ ਕਹਿੰਦੇ ਸਾਡੇ ਵਾਸਤੇ ਇਹ ਝੋਟਾ ਹੈਗਾ ਜਿਹੜਾ ਕਿਸਾਨ ਇਹ ਨਹੀਂ ਮੇਹਰ ਰੂਪਾ ਭਾਈ ਕਹਿੰਦਾ ਸਾਣੇ ਛੋਟਾ ਨਹੀਂ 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 ਹਾਂ ਦਾ ਕੰਮ ਕਰਨਾ ਯਾਰ ਤੁਹਾਨੂੰ ਪਤਾ ਤੁਰ ਕੇ ਨਿਕਲਣਾ ਇੰਨੇ ਫੀਲਡ ਦੇ ਧਮਕੀਆਂ ਸਾਰਾ ਕੁਝ ਚੱਲਦਾ ਜੀ ਜੀ ਫਿਰ ਸਾਨੂੰ ਪਤਾ ਹੀ ਹੈ ਵੀਰੇ ਕਿਹੜੇ ਲੈਵਲ ਦਾ ਤੁਰ ਕੇ ਜਾਣਾ ਪੈਂਦਾ ਉਹ ਬੰਦੇ ਦੇ ਵਿੱਚ ਦੀ ਜਿਵੇਂ ਜਾਂਦਾ ਆ ਰੂਪੇ ਬੰਨੇ ਦਾ ਸੋਲਿਡ ਆ ਨਾ ਕੋਈ ਦਿੱਕਤ ਤਾਂ ਨਹੀਂ ਨਾ ਨਹੀਂ ਨਹੀਂ ਓਕੇ ਭਈਆ ਪਰ ਉਹਨੂੰ ਕੋ ਟ੍ਰੱਕ ਤਾਂ ਵੀ ਸਲੋ ਹੀ ਚਲਾਵੇ ਆ ਨਾ ਹਾਂਜੀ ਹਾਂਜੀ ਭਾਈ RAMNAND ਜਾ ਰਹੇ ਬੰਦੇ ਹਾਂ ਹਾਂ ਠੀਕ ਹੈ ਆਖਰੀ ਭਾਈ ਪ੍ਰਮਾਤਮਾ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਲੋਕ ਜਿਹੜੇ ਕਹਿੰਦੇ ਬਣੀ ਰਹੇ ਤੇ ਆਖਰੀ ਤੁਹਾਡਾ ਕੀ ਮੈਸੇਜ ਕੀ ਹੈਗਾ ਪੂਰੇ ਚਲੋ ਇੱਕ ਵਾਰੀ ਵਾਈ ਗਰੂ ਦਾ ਜਿਹੜਾ ਵੇਖੋ ਸੁਹਾਣਾ ਸਾਹਿਬ ਵਿਖੇ ਪਹੁੰਚੇ ਨੇ ਬਾਈ ਹੋਰੀ ਤੇ ਇਸ ਸਮੇਂ ਪ੍ਰੀਤ ਟਰੈਕਟਰ ਜਿਹੜਾ ਕੀ ਵਾਈ ਬਰੋ ਕਿਹਾ ਸੀ ਕਿ ਅਸੀਂ ਲਗਾਤਾਰ ਜਿਵੇਂ ਜਿਵੇਂ ਸੇਵਾ ਸ਼ੁਰੂ ਹੋਏਗੀ ਸੋ ਰੂਪਾ ਭਾਈ ਇਹ ਕਿੰਨੇ 10 ਟਰੈਕਟਰ ਹੈਗੇ ਆ 10 ਟਰੈਕਟਰ ਹੈ ਜੀ ਇਹ ਜਿਹੜੇ ਅੱਜ ਫਿਰੋਜ਼ਪੁਰ ਜਾ ਰਹੇ ਨੇ ਉਹ ਮੰਨ ਕੇ ਬੈਠ ਗਿਆ ਸਵੇਰ ਦਾ ਬਚਾਰਾ ਲੱਗਿਆ ਹੋਇਆ ਤਿਆਰੀ ਕਰਾ ਕੇ ਲਿਆਇਆ ਸਾਰਾ ਕੁਝ ਕਰਕੇ ਇਹ ਹੀ ਲੱਗਿਆ ਹੋਇਆ ਬਿਲਕੁਲ ਬਿਲਕੁਲ ਇੱਕ ਤਸਵੀਰ ਵੀ ਅਸੀਂ ਜਰੂਰ ਪਾਈ ਉਹਨਾਂ ਦੇ ਨਾਲ ਇਸ ਸਮੇਂ ਟਰੈਕਟਰ ਤੇ ਸਿਰਫ ਟਰੈਕਟਰ ਹੈ ਨਾ ਬੜੀ ਹੀ ਹਲਦਾ ਨਹੀਂ ਪਰਫੈਕਟ ਆ ਲੰਗਾਂ ਲੱਗੇ ਹੋਏ ਬੱਚੇ ਫਿੱਲਦਾ ਨਹੀਂ ਪਰ ਉਹ ਨਾ ਕਰੀ ਜਿਹੜੇ ਖਾਨੀ ਨਾ ਕਰੀ ਬਸ ਠੀਕ ਹੈ ਪੂਰਾ ਪੂਰਾ ਸੋਲਿਡ ਬੰਨਿਆ ਆਈ ਸੋ ਇੱਕ ਬਾਈ ਜਕਾਰਾ ਜਰੂਰ ਲਗਾ ਦਿਓ ਇੱਕ ਵਾਈਸ ਦੇ ਖਾਲਸਾ ਹਾਂਜੀ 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 ਬਾਰੇ ਸੋਨੇਹਾਲ ਸਾਸਰੀਆਂ ਕਾਲ ਸੋ ਜਕਾਰਿਆਂ ਦੇ ਨਾਲ ਜ਼ੋਰ ਧਰਤੀ ਗੂੰਜ ਰਹੀ ਹੈ ਜਿੱਥੇ ਅੱਜ ਬਾਈ ਆਜਾ ਨਾਲ ਨਾਲ ਰੁਕੇ ਨਾਲ ਬਾਈ ਹੋਰੀ ਜਿੱਥੇ ਅੱਜ ਵੱਡੀ ਸੇਵਾ ਜਿਹੜੀ ਅੱਜ ਹਰ ਪੀੜ ਦੇ ਜਿਹੜੇ ਲੋਕਾਂ ਦੇ ਹੰਝੂਆਂ ਤੇ ਜ਼ੋਰ ਮਰਮ ਲੱਗੇਗੀ ਜਿਹੜੇ ਬਾਈ ਹੋਰਾਂ ਦੀ ਅੱਜ ਜਿਹੜੀ ਸੇਵਾ ਹੈਗੀ ਸੇਵਾ ਦਾ ਅਸੀਂ ਇਸ ਸੇਵਾ ਦਾ ਕੀ ਸਤਿ ਸ਼੍ਰੀ ਅਕਾਲ ਨਹੀਂ ਨਹੀਂ ਠੀਕ ਹੈ ਭਾਈ ਇਹ ਰੋਡ ਬੰਦ ਹੈ ਬਸ ਠੀਕ ਹੈ ਜੀ ਅਸੀਂ ਤੁਰਨ ਲੱਗੇ ਹੁਣ ਜੀ ਅਪਰੋਚਪੁਰ ਨੂੰ ਠੀਕ ਆ ਤੇ ਅਸੀਂ ਇਹ ਆਪਣੇ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲਿਆਂ ਨੂੰ ਟਰੈਕਟਰ ਜੀ ਜੀ ਠੀਕ ਆ ਅਸੀਂ ਸੇਵਾ ਲਈ ਚੱਲੇ ਆ ਜੀ ਠੀਕ ਆ ਸੋ ਮੈਰੀ ਕੋ ਬੇਨਤੀ ਆ ਮੇਰੇ ਪੰਜਾਬ ਦੇ ਸਾਰੇ ਭਰਾਵਾਂ ਨੂੰ ਠੀਕ ਆ ਆਹ ਟਾਈਮ ਆ ਪੰਜਾਬ ਨਾਲ ਖੜਨ ਦਾ ਜੀ ਸੋ ਮਹੀਨਾ ਦੋ ਮਹੀਨੇ ਕੰਮਕਾਰ ਕੋਈ ਨਾ ਕੰਮਕਾਰ ਵੀ ਕਰੀ ਚੱਲੋ ਪਰ 10 ਦਿਨਾਂ ਚ ਜੇ ਇੱਕ ਢੇੜਾ ਦੋ ਢੇੜੇ ਲੱਗਦੇ ਆ ਸੋ ਜਰੂਰ ਲਾਓ ਤੇ ਆਪਣੇ ਪੰਜਾਬ ਨਾਲ ਆਪਣੇ ਪੰਜਾਬੀਓ ਨਾਲ ਖੜਨਾ ਸਾਡਾ ਫਰਜ਼ ਆ ਮੈਂ ਪਹਿਲਾਂ ਵੀ ਕਹਿੰਦਾ ਸੀ ਸਾਡੀ ਮਾਂ ਆਪਣੀ ਮਾਂ ਨੂੰ ਅਸੀਂ ਮਾਂ ਨਹੀਂ ਕਹਿਣਾ ਫਿਰ ਕਿਸੇ ਦੀ ਕੀ ਲੱਗਦੀ ਹੈ ਨਾ ਤੇ ਸੋ ਇੰਨੇ ਨਾਲ ਹੀ ਇੱਥੋਂ ਪਹਿਲਾਂ ਅਸੀਂ ਆ ਬਾਬਾ ਪਰਮਜੀਤ ਸਿੰਘ ਜੀ ਠੀਕ ਆ ਹ ਹੰਸਾਲੀ ਸਾਹਿਬ ਤੋਂ ਮੱਥਾ ਟੇਕ ਕੇ ਤੇ ਟਰੈਕਟਰਾਂ ਦਾ ਫਿਰ ਹੁਣ ਆਪਣਾ ਸੁਹਾਣਾ ਸਾਹਿਬ ਤੋਂ ਹੁਣ ਅਸੀਂ ਟਰੈਕਟਰ ਇੱਥੋਂ ਬਾਬਿਆਂ ਦਾ ਮੰਨ ਲਓ ਬਾਬਿਆਂ ਦਾ ਬਾਬਿਆਂ ਦੇ ਬਾਬਿਆਂ ਤੋਂ ਅਰਦਾਸ ਕਰਾ ਕੇ ਸੋ ਟਰੈਕਟਰ ਰਵਾਨਾ ਕਰ ਰਹੇ ਆ ਠੀਕ ਆ ਤੇ ਸੰਤ ਮਹਾਪੁਰਸ਼ਾਂ ਕੋਲ ਤੇ ਬਾਬਾ ਸਤਨਾਮ ਸਿੰਘ ਜੀ ਆਪਣਾ ਗੁਰੂ ਕੇ ਬਾਗ ਵਾਲਿਆਂ ਕੋਲੇ ਸੇਵਾ ਕਰ ਰਹੇ ਆ 10 ਟਰੈਕਟਰਾਂ ਦੀ ਤੇ ਇੰਨੇ ਨਾਲ ਹੀ ਜਕਾਰਾ ਛੱਡ ਦੇ ਜਕਾਰਾ ਛੱਡ ਦੋ ਬਾਈ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਜੋ ਬੁਲੇ ਸੋਨਿਹਾਲ ਸਿਲਿਆ ਦਾ ਸਿਲਿਆ ਚਲੋ ਜੀ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਦੀ ਫਤਿਹ ਇਹ ਪਿਆਰ ਜਿਹੜਾ ਕੀ ਸਮੇ ਪਬਲਿਕ ਦੇ ਵੱਲੋਂ ਮਨਕੀਰਤ ਬਾਈ ਨੇ ਦਿੱਤਾ ਜਾ ਰਿਹਾ ਇਸ ਪਿਆਰ ਦੇ ਸਰਕਾਰ ਅਜ ਮਨਕੀਰਤ ਭਾਈ 10 ਏਕਟਾਂ ਦੀ ਫਿਰ ਸੇਵਾ ਜਿਹੜੀ ਕੀ ਜ਼ਰੂਰ ਮੈਂ ਕੈਮਰਾ ਪਰਸਨ ਹਰਮੇਸ਼ ਜਿਹੜੇ ਮੇਰੇ ਨਾਲ ਲਗਾਤਾਰ ਕਵਰੇਜ ਕਰ ਰਹੇ ਨੇ ਅਸੀਂ ਪੂਰੀ ਟੀਮ ਹਮੇਸ਼ਾ ਭਾਈ ਦੇ ਨਾਲ ਤਾਂ ਇਸ ਸਮੇਂ ਭਾਈ ਭਾਈ ਹੋਰਾਂ ਦੀ ਇੱਕ ਨੋਕੀ ਜਿਹੜੀ ਤਸਵੀਰ ਹੈਗੀ ਹੈ ਦੇਖੋ ਭਾਈ ਜਿਨ੍ਹਾਂ ਨੂੰ ਜਿਹੜਾ ਦਰਦ ਹੁੰਦਾ ਉਹ ਜ਼ਰੂਰ ਸਮਝਦੇ ਨੇ ਦੇਖੋ ਇਹ ਤਸਵੀਰ ਜ਼ਰੂਰ ਭਾਈਆਂ ਦੀ ਜਿਹੜੀ ਜਿਹੜਾ ਇੱਕ ਇਨਸਾਨੀਅਤ ਹੁੰਦੀ ਹੈ ਜਿਸ ਨੂੰ ਦਰਦ ਹੁੰਦਾ ਹੈ ਉਹੀ ਉਸ ਸਮੇਂ ਦਾ ਤੇ ਭਾਈ ਮਨਕੀਰਤ ਟੌਲਕ ਦੀ ਇਸ ਟੀਮ ਦੀ ਅਸੀਂ ਸੋ ਬਾਈ ਜੀ ਖਾਲਸਾ ਬਾਈ ਜੀ ਫਤਿਹ ਤੇ ਵੇਖੋ ਇਹ ਬਾਬਿਓ ਕੀ ਕਹਿਣਾ ਚਾਹਦੇ ਹੋ ਬਾਈ ਜੀ ਦਾ ਬਹੁਤ ਧੰਨਵਾਦ ਹੈ ਬਾਈ ਜੀ ਨੇ ਟਰੈਕਟਰ ਸੇਵਾ 'ਚ ਰੱਖੇ ਨੇ ਜੀ ਬਾਈ ਜੀ ਤੇ ਮਹਾਰਾ ਚੜ੍ਹਦੀ ਕਲਾ 'ਚ ਰੱਖੇ ਬਾਈ ਜੀ ਨੂੰ ਬਿਲਕੁਲ ਬਿਲਕੁਲ ਸੋ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕੀਤੀਆਂ ਨੇ ਕੈਨੇਪਰ ਸਰ ਰਮੇਸ਼ ਦੇ ਨਾਲ ਸੰਦੀਪ ਕੰਬੋਜ ਸਿੰਘ ਸੁਆਨਾ ਸਾਹਿਬ ਤੋਂ